ਸਾਡੇ ਘਰ ਕਿੰਨਾ ਕ ਚਿਰ ਘੇਰ ਲੈਣਗੇ ਜੇ ਕੱਲ ਨੂੰ ਛੱਡ ਦੇਣਗੇ ਕੱਲ ਨੂੰ ਆ ਜਾਣਗੇ ਪਰਸੋਂ ਨੂੰ ਛੱਡ ਦੇਣਗੇ ਪਰਸੋਂ ਨੂੰ ਭੱਜ ਜਾਣਗੇ ਕਦੋਂ ਵੀ ਸਾਡੇ ਘਰ ਨੂੰ ਸੋਨਾ ਛੱਡਣਗੇ ਸੂਦ ਦੀ ਜਾਵਾਂਗੇ ਬਿਲਕੁਲ ਜਾਵਾਂਗੇ ਨਹੀਂ ਹਟਾ ਕੇ ਜਾਏ ਬਣਾ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ ਕਿਸੇ ਵੀ ਟੰਗ ਨਾਲ ਰਿਹਾ ਕੀਤਾ ਜਾਵੇ ਕਿੰਨਾ ਕ ਚਿਰ ਘੇਰ ਕੇ ਬਹਾ ਲੈਣਗੇ ਜਿੰਨਾ ਚੱਕਰ ਭਾਨੇ ਸਿੱਧੂ ਨੂੰ ਰਿਹਾ ਨਹੀਂ ਕਰਦੇ ਸਾਡਾ ਦੋਲਣ ਮਤਲਬ ਬੰਦ ਨਹੀਂ ਹੋਊਗਾ ਸਿਰ ਲੜੀ ਆਪਾਂ ਭਾਨੇ ਸਿੱਧੂ ਨੂੰ ਛਡਾਉਣ ਵਾਸਤੇ ਹਮ ਸਾਰੇ ਪੰਜਾਬ ਦੇ ਵਿੱਚੋਂ ਕਸਾਲ ਲੀਡਰ ਮਜ਼ਦੂਰ ਲੀਡਰ ਸਾਰੇ ਅਸੀਂ ਉੱਥੇ ਜਾ ਰਹੇ ਹਾਂ ਮੈਂ ਮਤਲਬ ਪੂਤੇ ਆ ਰਿਹਾ ਪਰ ਮੈਂ ਬਾਹਰ ਲੈਕਣ ਤਾਂ ਅਮਰੂ ਫੋਕੜੀ ਹੈ ਮੈਂ ਕਦੇ ਇਹ ਗੁਰੂ ਪਹੁੰਚਣਾ ਚਾਹੁੰਦਾ ਨਹੀਂ ਜੇ ਉੱਥੇ ਲੀਡਰ ਨਾ ਗਏ ਉੱਥੇ ਮਤਲਬ ਲੋਕਾਂ ਦੀ ਝੜਾਪ ਪੈਂਦੀ ਹੈ ਤਾਂ ਨੁਕਸਾਨ ਹੋ ਸਕਦਾ ਹੈ ਹਾਂ ਇਹਦੇ ਵਰਗੇ ਜਿਹੜੇ ਅਫਸਰਾਂ ਨਾਲ ਵੀ ਉਹਨਾਂ ਨਾਲ ਗੱਲ ਕਰੋ ਅਸੀਂ ਗੱਲ ਕਰ ਲਏ ਹਾਂ ਤੇ ਵੀ ਜਿਹੜੀ ਡੀ.ਐਨ.ਡੀ. ਉਸੇ ਜਾਣਗੇ ਤਾਂ ਠਕਾਰਿਆ ਰਹਿ ਸਕਦਾ ਹੈ ਕਿਉਂ ਨੌਜਵਾਨਾਂ ਨੂੰ ਨਹੀਂ ਤਿਆਰਪਾ ਹੁੰਦਾ ਵੀ ਸੰਘਰਸ਼ ਕਿਵੇਂ ਲੜਨੇ ਨੇ ਬਿਲਕੁਲ ਬਿਲਕੁਲ ਅਸੀਂ ਉੱਥੇ ਕੰਟਰੋਲ ਕਰਕੇ ਉਸਨੂੰ ਸਹੀ ਰੱਖ ਸਕਦੇ ਹਾਂ ਜੀ ਜੀ ਠੀਕ ਹੈ ਤੁਸੀ ਆਦੇ ਅਫਸਰਾਂ ਨਾਲ ਗੱਲ ਕਰੋ ਮੈਂ ਹਜੇ ਇੱਥੇ ਮੈਂ ਕੋਈ ਨਹੀਂ ਮੇਰੀ ਜੀ ਆਪਣੇ ਅਫਸਰਾਂ ਨਾਲ ਗੱਲ ਕਰ ਲਵਾਂ ਕਿਵੇਂ ਲੱਗ ਰਿਹਾ ਬਾਪੂ ਜੀ ਇਹ ਜਿਹੜਾ ਭਗਵੰਤ ਮਾਨ ਦਾ ਹੁਣ ਇਹਦਾ ਖੱਲਾ ਸਰਕਾਰ ਦਾ ਇਸ ਗਲਤੀ ਤੱਕਾ ਹੈ ਹੂੰ ਕਿਉਂ ਮੈਨੂੰ ਸਾਡੇ ਪ੍ਰਿੰਟਪੋਰ ਜ਼ਿਲ੍ਹੇ ਦਾ ਪ੍ਰਧਾਨ ਦਾ ਫੋਨ ਹੋਣੀ ਆਇਆ ਉਹ ਕਹਿੰਦਾ ਵੀ ਮੇਰੇ ਬਾਰਗੇ ਪੁਲਸ ਲਾ ਛੱਡੀ ਐ ਮੈਂ ਲੱਖੋ ਦੇ ਆਗੂ ਨਾਲ ਗੱਲ ਕਰੀ ਨਿਰਮਲ ਚੰਡੂ ਕੇ ਨਾਲ ਉਹਦੇ ਨਾਲ ਵੀ ਕਿਵੇਂ ਆ ਤਿਆਰੀ ਉਹ ਕਹਿੰਦਾ ਮੇਰੇ ਵੀ ਬਾਰਗੇ ਪੁਲਸ ਲਾ ਛੱਡੀ ਐ ਜਿੰਨੇ ਵੀ ਲੀਡਰਾਂ ਨਾਲ ਮੇਰਾ ਗੱਲਬਾਤ ਹੋਈ ਐ ਸਾਰੇ ਲੀਡਰਾਂ ਨੂੰ ਘਰੇ ਮਤਲਬ ਇੱਕ ਤਰ੍ਹਾਂ ਦਾ ਨਜ਼ਰਬੰਦ ਕਰਿਆ ਹੋਇਆ ਇਹ ਸਰਕਾਰ ਦੀ ਗਲਤੀ ਐ ਰੋਕਾਂ ਚ ਰੋ ਆ ਲੋਕਾਂ ਦਾ ਇਕੱਠ ਹੋਊਗਾ ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰਵੇ ਕਰੇ ਅਸੀਂ ਤਾਂ ਇੱਥੋਂ ਤੱਕ ਕਹਿੰਦੇ ਆ ਕੱਲਾ ਉਹਨੂੰ ਰਿਹਾ ਨਾ ਕਰੀ ਜਿਹੜੇ ਬੁੱਧੀ ਕੀ ਵੀ ਫੜੇ ਨੇ ਸੈਂਟਰ ਸਰਕਾਰ ਨੇ ਜਿਹੜੇ ਸਿੰਘ ਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀ ਵਿਵੰਦਰ ਨੇ ਸਾਰਿਆਂ ਨੂੰ ਰੱਖ ਕੇ ਮੰਗਦਾ ਹੀ ਸਾਰੇ ਦੇ ਕਹਦੇ ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ ਜਿਹੜਾ ਉਹਦੇ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ ਪੂਰੀ ਲੋਕਾਂ ਦੀ ਤਿਆਰੀ ਹੈ ਮੈਨੂੰ ਸਾਰੇ ਫੂਰ ਆਈ ਜਾਂਦੇ ਜੱਥੇਬੰਦੀਆਂ ਦੇ ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਨੂੰ ਘਰ ਕੀਰੇ ਹੋਏ ਨੇ ਸੀਲ ਬੰਦ ਕਰ ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਕੀਦੀ ਕਰਦਾ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ ਕਿਸੇ ਵੀ ਟੰਗ ਨਾਲ ਰਿਹਾ ਦਿੱਤਾ ਜਾਵੇ ਤੇ ਨਹੀਂ ਹੁਣ ਅਚਾਰ ਦੋਲਣ ਜਾਰੀ ਰਹੂਗਾ ਤੀ ਕਿੰਨੋ ਨੌਜਵਾਨਾਂ ਲਈ ਕੀ ਸੰਦੇਸ਼ ਬੱਬੂ ਜੀ ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ ਉਹਨਾਂ ਲਈ ਕੀ ਆ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਉਹ ਸ਼ਾਂਤ ਰੱਖਣ ਠੀਕ ਹੈ ਅਧੂਲਨ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਚਾਹੀਦਾ ਸਾਰੀ ਉਮਰਾਂ ਲਈ ਜੇ ਅਧੂਲਨ ਹਿਲ ਚੁਕੋ ਹੋ ਗਿਆ ਤਾਂ ਅਧੂਲਨ ਮੁੜ ਕੇ ਮਤਲਬ ਚੱਲਣਾ ਨਹੀਂਗਾ ਅਧੂਲਨ ਨੂੰ ਸ਼ਾਂਤ ਰੱਖਣ ਉੱਥੇ ਪੰਥੀ ਮਾਰ ਕੇ ਬਹਿ ਜਾਣ ਸਾਡੇ ਘਰ ਕਿੰਨਾ ਚਿਰ ਘੇਰ ਲੈਣਗੇ ਜੇ ਕੱਲ ਨੂੰ ਛੱਡ ਦੇਣਗੇ ਕੱਲ ਨੂੰ ਆ ਜਾਗੇ ਪਰਸੋਂ ਨੂੰ ਛੱਡ ਦੇਣਗੇ ਪਰਸੋਂ ਨੂੰ ਪਗ ਜਾਗੇ ਕਦੋਂ ਵੀ ਸਾਡੇ ਘਰ ਨੂੰ ਸੁਣਨਾ ਛੱਡਣਗੇ ਸ਼ੂਦੀ ਜਾਵਾਂਗੇ ਬਿਲਕੁਲ ਜਾਵਾਂਗੇ ਨਹੀਂ ਹਟਾ ਕੇ ਜਾਏ ਬਣਾ ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੀ ਰਹੀ ਬੇਨਤੀ ਕਰਦਾ ਉਹ ਹੌਲੜਬਾਜੀ ਨਾ ਕਰਨ ਹੌਲੜਬਾਜੀ ਦੇ ਨਾਲ ਮਤਲਬ ਅਧੂਲਨ ਖਰਾਬ ਹੋ ਜਾਂਦਾ ਹੈ ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ ਉਹ ਵੀ ਸਾਡੇ ਨੇ ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ ਸਾਰਾ ਭਾਈ ਭਾਈ ਹੁੰਦਾ ਵਿੱਚ ਇੱਕ ਪਾਸੇ ਪੁਲਿਸ ਚ ਹੁੰਦਾਗਾ ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ ਮੁੱਖ ਮੰਤਰੀ ਦਾ ਮੌਜੂਦਾ ਕੋਠੀ 'ਚ ਬੈਠਾ ਹੋਊਗਾ ਉਹਦੇ ਦਾ ਕੋਈ ਟੋਰੋਣਾ ਨਹੀਂ ਵੱਜਣਾ ਟੋਰੋਣਾ ਵੱਜਣਾ ਸਾਡੇ ਨੌਜਵਾਨਾਂ ਦੇ ਪੁਲਿਸ ਵਾਲੇ ਜੇ ਇਹਨਾਂ ਨੇ ਡਾਂਗਾ ਮਾਰ ਰਿਹਾ ਤਾਂ ਸਾਡੇ ਤੇ ਮਾਰਨੀ ਹੈ ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ ਆ ਦੋਨੋਂ ਨੂੰ ਸ਼ਾਂਤ ਰੱਖਣਾ ਕੋਈ ਗੱਲ ਨਹੀਂ ਕਿੰਨਾ ਚਿਰ ਘੇਰ ਕੇ ਬਹਾਲਣਗੇ ਜਿੰਨਾ ਚਿਰ ਭਾਨੇ ਸੰਧੂ ਨੂੰ ਰਿਹਾਲੇ ਕਰਦੇ ਸਾਡਾ ਦੋਲਣ ਮਤਲਬ ਬੰਦ ਨਹੀਂ ਹੋਊਗਾ ਸਿਰ ਲੜੀ ਆਪਾਂ